ਜਿਹੜੀ ਡੋਜ਼ ਇਹਦੀ ਵਰਤਦੇ ਕਿਸਾਨ ਵੀਰ 200 ਤੋਂ ਲੈ ਕੇ, ਕਈ ਕਿਸਾਨ ਵੀਰ 200 ਗ੍ਰਾਮ ਵਰਤ ਲੈਂਦੇ, ਕਈ ਕਿਸਾਨ ਵੀਰ 225 ਗ੍ਰਾਮ, 250 ਗ੍ਰਾਮ, 300 ਗ੍ਰਾਮ ਤੱਕ ਵੀ ਕਿਸਾਨ ਵੀਰ ਵਰਤੀ ਜਾਂਦੇ ਆ। ਪਰ ਜਿਹੜਾ ਟੈਕਨੀਕਲ ਇਹ ਵੱਖ-ਵੱਖ ਕੰਪਨੀਆਂ ਵੱਲੋਂ ਦਿੱਤਾ ਜਾਂਦਾ ਨਾ ਮੈਟਰੀਬਿਊਜ਼ਨ, ਇਕੱਲਾ ਟੈਕਨੀਕਲ ਜਿਹੜਾ ਆਉਂਦਾ, ਉਹ ਵੀ ਸਪਰੇਅ ਦੀ ਸਿਫਾਰਸ਼ ਹੀ ਕਰਦੀਆਂ। ਅਤੇ ਯੂਰੀਆ ਦੇ ਨਾਲ ਰਲਾ ਕੇ ਜਿਹੜਾ ਹੈਗਾ ਛੱਟਾ ਦੇਣਾ, ਇਹ ਤੁਹਾਡਾ ਆਪਣਾ ਜਿਹੜਾ ਹੈਗਾ ਤਜਰਬਾ ਹੋ ਸਕਦਾ, ਜਾਂ ਤੁਸੀਂ ਆਪਦੀ ਲੋੜ ਅਨੁਸਾਰ ਇਹਨੂੰ ਵਰਤ ਸਕਦੇ ਆ, ਕਿਉਂਕਿ ਇਹ ਸਿਸਟਮ ਸਸਤਾ ਆਪਾਂ ਨੂੰ ਬਹੁਤ ਪੈਂਦਾ, ਕਿਉਂਕਿ ਆਪਾਂ ਯੂਰੀਆ 'ਚ ਰਲਾਈ 200 ਗ੍ਰਾਮ ਮੈਟਰੀਬਿਊਜ਼ਨ ਅਤੇ ਉਹਦਾ ਆਪਾਂ ਛੱਟਾ ਦਿੱਤਾ। ਜਿਹੜੇ ਕਿਸਾਨ ਵੀਰ ਪਿਛਲੇ ਸਾਲਾਂ 'ਚ ਵਰਤਦੇ ਆ, ਉਹ ਥੱਲੇ ਕਮੈਂਟ ਲਿਖ ਕੇ ਆਪਦਾ ਤਜਰਬਾ ਸਾਂਝਾ ਕਰ ਸਕਦੇ, ਤਾਂ ਕਿ ਹੋਰ ਕਿਸੇ ਕਿਸਾਨ ਵੀਰ ਦਾ ਨੁਕਸਾਨ ਨਾ ਹੋਵੇ। ਕਿਉਂਕਿ ਇਹਦੇ ਵਿੱਚ ਮੈਂ ਤੁਹਾਨੂੰ ਕਲੀਅਰ ਕੱਟ ਦੱਸ ਦਿਆਂ ਕਿਸਾਨ ਵੀਰੋ ਕਿ ਜਿਹੜਾ ਮੈਟਰੀਬਿਊਜ਼ਨ ਯੂਰੀਆ ਨਾਲ।